AI ਅਤੇ automation ਦੋ ਅਜਿਹੇ ਨਾਂ ਨੇ ਜਿਨ੍ਹਾਂ ਨੇ ਬੜੀ ਤਰਥੱਲੀ ਮਚਾ ਰੱਖੀ ਹੈ। ਇੱਕ ਪਾਸੇ ਤਾਂ ਲੋਕ ਨਵੀਂ ਟੈਕਨੋਲੋਜੀ ਤੋਂ ਪ੍ਰਭਾਵਿਤ ਹੋ ਕੇ ਸੱਥਾਂ 'ਚ ਗੱਲਾਂ ਕਰਨ ਲੱਗ ਪਏ ਨੇ, ਤੇ ਇੱਕ ਪਾਸੇ ਨਾਲ ਦੀ ਨਾਲ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਸਿਸਟਮ ਸਾਰਿਆਂ ਨੂੰ ਵਿਹਲੇ ਕਰ ਦਊਗਾ। ਬਹੁਤ ਸਾਰੇ ਨੌਜਵਾਨ ਘਬਰਾਏ ਵੀ ਹੈਗੇ ਨੇ ਤੇ ਅਕਸਰ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਕਿ ਹੁਣ ਜੌਬਸ ਬਹੁਤ ਘਟ ਜਾਣਗੀਆਂ, ਜਿਹੜੇ ਲੋਕ ਨੌਕਰੀ ਕਰਦੇ ਨੇ ਉਹਨਾਂ ਦੀਆਂ ਨੌਕਰੀਆਂ ਚਲੀਆਂ ਜਾਣਗੀਆਂ ਤੇ ਆਦਮੀ ਆਪਣੀਆਂ ਖੋਜਾਂ ਕਰਕੇ ਆਪਣਾ ਹੀ ਦੁਸ਼ਮਣ ਬਣ ਜਾਵੇਗਾ। ਜਿਹੜੇ ਵਿਅਕਤੀ ਇਹ ਕਹਿੰਦੇ ਨੇ ਕਿ AI ਹੁਣ ਲੋਕਾਂ ਦੀਆਂ ਨੌਕਰੀਆਂ ਦਾ ਘਾਣ ਕਰੂਗਾ, ਉਹ ਅਕਸਰ ਇਹ ਕਹਿੰਦੇ ਸੁਣਾਈ ਦਿੰਦੇ ਨੇ ਕਿ ਪਹਿਲਾਂ ਤਾਂ ਬਲੂ ਕਾਲਰ ਜੌਬ ਚਲੀਆਂ ਜਾਣਗੀਆਂ, ਜਿਵੇਂ ਬੇਸਿਕ ਡਰਾਈਵਿੰਗ ਸਕਿੱਲ ਹੁੰਦੇ ਲੋਕਾਂ ਦੇ। ਫਿਰ ਕਹਿੰਦੇ ਵਾਈਟ ਕਾਲਰ ਜੌਬ ਚਲੀ ਜਾਊਗੀ, ਜਿਵੇਂ ਆਫਿਸ ਵਿੱਚ ਬੈਠ ਕੇ ਲੋਕ ਆਫਿਸ ਦਾ ਪ੍ਰੋਗਰਾਮ ਬਣਾਉਂਦੇ ਨੇ, ਪ੍ਰੋਗਰਾਮਰ ਹੁੰਦੇ ਨੇ ਇੱਕ ਤਰ੍ਹਾਂ ਦੇ। ਤੇ ਫਿਰ ਕਹਿੰਦੇ ਇਹ ਕ੍ਰੀਏਟਿਵ ਜੌਬਸ ਵੀ ਖਾ ਜਾਊਗਾ, ਜਿਵੇਂ ਫੋਟੋਗ੍ਰਾਫੀ ਹੋ ਗਿਆ, ਰਾਈਟਰਸ ਹੋ ਗਏ, ਟੈਲੀ ਮਾਰਕੀਟਿੰਗ ਹੋ ਗਈ। ਤੇ ਵਰਲਡ ਇਕਨੋਮਿਕ ਫੋਰਮ ਨੇ ਇਹ ਗੱਲ ਕਹਿ ਦਿੱਤੀ ਹੈ ਕਿ 8 ਕਰੋੜ ਤੋਂ ਜ਼ਿਆਦਾ ਜੌਬਸ ਖਤਮ ਹੋਣੀਆਂ ਹੀ ਹੋਣੀਆਂ ਤੇ 50% ਜੌਬਸ ਉਹ ਡਿਸਪਲੇਸ ਹੋ ਜਾਣਗੀਆਂ 2045 ਤੱਕ, ਕਿਉਂਕਿ 50% ਕੰਮ ਤਾਂ ਆਟੋਮੇਟਡ ਹੀ ਹੋ ਜਾਣਗੇ। ਜਦੋਂ ਇੰਨੇ ਪਰਸੈਂਟ ਆਟੋਮੇਟਡ ਹੋ ਗਏ ਤਾਂ ਮਨੁੱਖ ਦੀ ਤਾਂ ਫਿਜ਼ੀਕਲ ਲੋੜ ਨਹੀਂ ਰਹਿਣੀ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਇੱਕ ਡਰ ਦਾ ਮਾਹੌਲ ਸਾਰੇ ਪਾਸੇ ਹੋਇਆ ਪਿਆ। ਹਰ ਇੱਕ ਦੇ ਦਿਮਾਗ ਵਿੱਚ ਇਹ ਗੱਲ ਆਉਂਦੀ ਹੈ ਕਿ AI ਵਰਦਾਨ ਹੈ ਜਾਂ ਇਹ ਸਰਾਪ ਹੈ। ਜਿਹੜੇ ਬੈਠੇ ਲੋਕ ਫੋਨ ਤੇ ਉਂਗਲਾਂ ਘੁਮਾਈ ਜਾਂਦੇ ਨੇ, ਉਹ AI ਦੀਆਂ ਜਿਹੜੀਆਂ ਵੀਡੀਓਜ਼ ਆਉਂਦੀਆਂ, ਉਹ ਤੋਂ ਤਿਆਰ ਕੀਤਾ ਕੰਟੈਂਟ ਆਉਂਦਾ ਤੇ ਉਹ ਤੋਂ ਬੜੇ ਖੁਸ਼ ਹੋ ਰਹੇ ਨੇ। ਤੇ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਤੋਂ ਡਰ ਪੈਦਾ ਹੋਇਆ ਵਾ ਕਿ ਅਸੀਂ ਕੰਟੈਂਟ ਕਿਵੇਂ ਬਣਾਵਾਂਗੇ। ਜਿਵੇਂ ਜਿਵੇਂ ਸਾਡਾ ਕ੍ਰੀਏਟਿਵ ਕੰਟੈਂਟ ਹੋਊਗਾ, AI ਤਾਂ ਉਹ ਤੋਂ ਜ਼ਿਆਦਾ ਕਿਤੇ ਐਡਵਾਂਸ ਹੋਊਗੀ। ਇਹ AI ਆਪੇ ਸਟੋਰੀ ਬਣਾਊ, ਆਪੇ ਡਾਇਲੌਗ ਕਹਾਊ, ਡਾਇਲੌਗ ਦੀ ਡਿਲੀਵਰੀ ਉਹੋ ਜਿਹੀ ਹੋਊਗੀ, ਵੋਇਸ ਓਵਰਸ ਇਹੋ ਜਿਹੇ ਇਹੋ ਜਿਹੇ ਹੋਣਗੇ ਵੀ ਜਿਹੜੇ ਲੋਕਾਂ ਨੂੰ ਚੰਗੀਆਂ ਆਵਾਜ਼ਾਂ ਲੱਗਦੀਆਂ ਨੇ, ਜ਼ਿਆਦਾ ਖਿੱਚਵੀਆਂ ਨੇ, ਉਹ ਚੱਲ ਪੈਣਗੀਆਂ। ਤੇ AI ਉਹ ਇਹੋ ਜਿਹੀਆਂ ਫਿਲਮਾਂ ਵੀ ਬਣਾ ਦੂਗਾ, ਇਹੋ ਜਿਹੇ ਨਾਟਕ ਵੀ ਬਣਾ ਦੂਗਾ ਕਿ ਜਿਹੜੇ ਲੋਕਾਂ ਦੀ ਸੋਚ ਦੇ ਕੰਪੈਰੀਟਿਵਲੀ ਉਹਨਾਂ ਦੀ ਭਾਵਨਾ ਦੇ ਨਾਲ ਲੱਗਦੀਆਂ ਵਗਦੀਆਂ ਚੀਜ਼ਾਂ ਹੋਣਗੀਆਂ। ਇਹ ਇੱਕ ਵੱਡਾ ਜੋਲਟ ਆ ਜਿਹੜਾ AI ਨੇ ਦਿੱਤਾ ਹੈ ਕਿ ਅੱਗੇ ਲੋਕ ਇਹ ਸੋਚਦੇ ਹੁੰਦੇ ਸੀ ਕਿ ਠੀਕ ਆ, ਕੰਪਿਊਟਰ ਆ ਗਿਆ, ਪਰ ਬੰਦੇ ਵਾਂਗੂ ਤਾਂ ਨਹੀਂ ਸੋਚ ਸਕਦਾ।
ਤੇ ਇਹ 'ਚ ਗੱਲ 'ਚ ਕੋਈ ਸ਼ੱਕ ਵੀ ਨਹੀਂ ਕਿ ਰੂਟੀਨ ਜੌਬਸ, ਜਿਵੇਂ ਡੇਟਾ ਐਂਟਰੀ ਜੌਬਸ ਹੋ ਗਈਆਂ, ਮੈਨੂਫੈਕਚਰਿੰਗ ਦੀਆਂ ਜੌਬ ਹੋ ਗਈਆਂ, ਕਸਟਮਰ ਕੇਅਰ ਸਰਵਿਸ ਦੀ ਜੌਬ ਹੋ ਗਈ, ਇਹਨਾਂ ਦੀ ਥਾਂ ਤੇ ਚੈਟ ਬੋਟ ਆ ਗਏ। ਚੈਟ ਬੋਟ ਇੱਕ ਕਾਲਿੰਗ ਸੈਂਟਰਾਂ 'ਚ ਲੱਗਦਾ ਹੈ। ਇਹ ਆਟੋਮੈਟਿਕਲੀ ਤੁਹਾਡੀ ਗੱਲ ਸੁਣਦਾ, ਰਿਸਪੌਂਸ ਦਿੰਦਾ ਹੈ। ਅੱਜ ਕੱਲ੍ਹ ਆਪਾਂ ਬੈਂਕ ਦੇ ਵਿੱਚ ਵੀ ਜਦੋਂ ਫੋਨ ਕਰਦੇ ਹਾਂ ਤਾਂ ਪਹਿਲਾਂ ਚੈਟ ਬੋਟ ਹੀ ਆਨਸਰ ਦਿੰਦਾ। ਤੇ ਕਾਲਿੰਗ ਸੈਂਟਰਾਂ ਦੇ ਵਿੱਚ ਏਜੰਟਸ ਖਤਮ ਹੋ ਗਏ ਤੇ ਬਹੁਤ ਸਾਰੀਆਂ ਥਾਵਾਂ ਤੇ ਕੈਸ਼ੀਅਰ ਉਹ ਖਤਮ ਹੋ ਗਏ। ਅਸਲ 'ਚ ਕਾਰਨ ਕੀ ਹੈ ਵੀ ਇਹ ਚੀਜ਼ਾਂ ਕਿਉਂ ਵਧ ਰਹੀਆਂ ਨੇ? ਇਹ ਤੇ ਇਹਨੂੰ ਕੌਣ ਵਧਾ ਰਿਹਾ ਹੈ? ਪੈਸਾ ਕੌਣ ਲਾ ਰਿਹਾ ਹੈ? ਇਹ ਸਾਰਿਆਂ ਦਾ ਇੱਕੋ ਹੀ ਆਨਸਰ ਹੈ ਕਿ ਪੈਸਾ ਤਾਂ ਇਹਦੇ ਉੱਤੇ ਕਾਰਪੋਰੇਟ ਜਗਤ ਲਾ ਰਿਹਾ। ਕਾਰਪੋਰੇਟ ਜਗਤ ਇਹ ਚਾਹੁੰਦਾ ਹੈ ਕਿ ਮੈਂ ਕਿਸੇ ਦੀ ਓਏ ਜਾਂ ਟੈਂ ਨਾ ਝੱਲਾਂ। ਉਹ ਇੱਕ ਅਜਿਹਾ ਮੁਲਾਜ਼ਮ ਰੱਖਣਾ ਚਾਹੁੰਦਾ ਹੈ ਜਿਹੜਾ ਜਾਂ ਇਹ ਨਾ ਕਹੇ ਕਿ ਮੈਨੂੰ ਇੰਨੀ ਤਨਖਾਹ ਦੇ ਦੇ, ਮੇਰੀ ਤਨਖਾਹ ਵਧਾ ਦੇ, ਤੇ ਨਾ ਹੀ ਉਹ ਕੋਈ ਅਜਿਹਾ ਰੱਖਣਾ ਚਾਹੁੰਦਾ ਜਿਹੜਾ ਕਹੇ ਗਲਤੀ ਹੋ ਗਈ ਮੈਥੋਂ, ਆਹ ਨੁਕਸਾਨ ਹੋ ਗਿਆ, ਤੇ ਨਾ ਹੀ ਉਹ ਇਹੋ ਜਿਹਾ ਚਾਹੁੰਦਾ ਜਿਹੜਾ ਕਹੇ ਕਿ ਮੈਨੂੰ ਛੁੱਟੀਆਂ ਦੇਵੇ। ਸੋ ਅਜਿਹੇ ਕਾਮੇ ਭਾਲਦੇ ਨੇ ਉਹ, ਅਜਿਹੇ ਕਾਮੇ ਜਿਹੜੇ ਰਾਊਂਡ the clock ਕੰਮ ਕਰੀ ਜਾਣ, ਜਿਨ੍ਹਾਂ ਦਾ ਖਾਣਾ ਪੀਣਾ ਵੀ ਕੋਈ ਲਗਾਤਾਰ ਵਾਲਾ ਨਾ ਹੋਵੇ, ਸਮਾਂ ਉਹ ਕੰਮ ਕਰਨ ਰਾਊਂਡ the clock. ਜੇ ਕਿਤੇ ਮਾੜੀ ਮੋਟੀ ਕੋਈ ਪ੍ਰੋਬਲਮ ਆਉਂਦੀ ਵੀ ਹੈ ਤਾਂ ਸਰਵਿਸ ਦੇ ਕੇ ਤੁਰੰਤ ਹੀ ਫੇਰ ਠੀਕ ਹੋ ਜਾਵੇ। ਅਜਿਹਾ ਅਣਥੱਕ ਵਰਕਰ ਕਿਵੇਂ ਨਾ ਭਾਲਣਗੇ ਉਹ? ਚੈਟ GPT ਆ ਗਿਆ, ਫਿਰ Sora ਆ ਗਿਆ, ਫਿਰ ਗੂਗਲ ਨੇ ਇੱਕ Veo 3 ਲੱਭ ਲਿਆ, ਉਹ ਬਹੁਤ ਜ਼ਿਆਦਾ ਚੱਲ ਰਿਹਾ, ਫਿਲਮਾਂ ਬਣੀ ਜਾਂਦੀਆਂ। ਇਸ ਤਰ੍ਹਾਂ ਅਲੱਗ-ਅਲੱਗ ਫੀਲਡ ਨਾਲ ਸੰਬੰਧਿਤ ਅਲੱਗ-ਅਲੱਗ ਸਿਸਟਮ ਆ ਗਏ। ਆਪਾਂ ਤਾਂ ਲੋਕ ਇਕੱਲੇ ਚੈਟ GPT ਤੇ ਬੈਠੇ ਆਂ ਵੀ ਚੈਟ GPT 2 ਆ ਗਿਆ ਜੀ, 3 ਆ ਗਿਆ, 4 ਆ ਗਿਆ, ਹੁਣ ਆਉਣ ਵਾਲੇ ਸਮੇਂ 'ਚ 5, 6, 7, 8, 9, 10 ਤੱਕ ਵੀ ਆ ਜਾਊਗਾ। Sora ਇਸ ਤਰ੍ਹਾਂ ਆ ਗਿਆ ਕਿ ਜਿਹਤੋਂ ਇਮੇਜ ਕਿਸ ਤਰ੍ਹਾਂ ਦੀ ਬਣਵਾ ਲਓ। ਗੂਗਲ ਨੇ Veo 3 ਕਰਤਾ, ਜਿਹੜਾ ਅਜੇ ਵੈਸੇ ਇੰਡੀਆ 'ਚ ਤਾਂ ਲਾਂਚ ਹੋਇਆ ਨਹੀਂਗਾ। ਉਹਨੇ ਤੁਹਾਡੀਆਂ ਫਿਲਮਾਂ ਦੇ ਵਿੱਚ ਇਮੋਸ਼ਨਸ ਵੀ ਭਰਤੇ ਆ, ਰਿਸਪੌਂਸਸ ਵੀ ਉਵੇਂ ਹੋ ਰਹੇ ਨੇ। ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਬਿਨਾਂ ਜੇਕਰ ਹੋਰ ਸੋਚੀਏ, ਮਿਊਜ਼ਿਕ ਦੀ ਦੁਨੀਆ ਸਭ ਤੋਂ ਵੱਧ ਜ਼ਿਆਦਾ ਜਿਹੜੀਆਂ ਟੇਪਸ ਨੇ ਜਾਂ ਵੀਡੀਓਜ਼ ਚੱਲਦੀਆਂ ਜਾਂ ਰੀਲਾਂ ਚੱਲਦੀਆਂ ਨੇ, ਉਹ ਮਿਊਜ਼ਿਕ ਦੀਆਂ ਚੱਲਦੀਆਂ ਨੇ। ਤੇ ਮਿਊਜ਼ਿਕ ਵੀ ਇਹ ਸਮਝ ਲਓ ਵੀ ਹੁਣ ਥੋੜ੍ਹੇ ਟਾਈਮ ਦੀ ਖੇਡ ਰਹਿ ਗਿਆ। ਤੇ ਮਿਊਜ਼ਿਕ ਵੀ ਇਸ ਤਰ੍ਹਾਂ AI ਤਿਆਰ ਕਰਦੀ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਰਹਿਣ ਵਾਲੇ ਵੱਖ-ਵੱਖ ਲੋਕਾਂ ਦੀ ਸੋਚ, ਐਕਸਪੈਕਟੇਸ਼ਨ ਦੇ ਮੁਤਾਬਕ ਜਿਹੜਾ ਮਿਊਜ਼ਿਕ ਉਹਦੀ ਕ੍ਰੀਏਸ਼ਨ ਹੁੰਦੀ ਹੈ। ਤੇ ਲੋਕ AI ਦੁਆਰਾ ਤਿਆਰ ਕੀਤੀਆਂ ਚੀਜ਼ਾਂ ਦੇਖਦੇ ਵੀ ਬਹੁਤ ਜ਼ਿਆਦਾ ਨੇ।
ਪਰ ਇਹ ਸਾਰਾ ਕੁਝ ਨੈਗੇਟਿਵ ਹੈ। ਜਦੋਂ ਅਸੀਂ ਦੇਖ ਲੈਂਦੇ ਹਾਂ ਇਹਨਾਂ ਚੀਜ਼ਾਂ ਨੂੰ, ਅਸੀਂ ਨੈਗੇਟਿਵਿਟੀ ਆ ਜਾਂਦੀ ਹੈ। ਜੇ ਇਸੇ ਚੀਜ਼ ਦਾ ਆਪਾਂ ਉਲਟ ਪੱਖ ਦੇਖ ਲਈਏ ਤਾਂ ਇਹ ਗੱਲ ਦੇਖੀਏ ਕਿ ਜਦੋਂ ਕਿਸੇ ਸਮੇਂ ਸਟੀਮ ਇੰਜਣ ਆਇਆ ਸੀ ਤਾਂ ਲੋਕਾਂ ਨੂੰ ਬੜਾ ਉਹਨਾਂ ਦੀ ਭਾਵਨਾ ਇਸ ਤਰ੍ਹਾਂ ਹੋਈ ਸੀ, ਬਸ ਹੁਣ ਤਾਂ ਗੱਲ ਖਤਮ ਹੋ ਗਈ, ਮਸ਼ੀਨਾਂ ਆ ਗਈਆਂ, ਖਾ ਜਾਣਗੀਆਂ ਬੰਦੇ ਨੂੰ। ਫਿਰ ਉਦੋਂ ਐਡਵਾਂਸ ਹੋ ਕੇ ਕੰਪਿਊਟਰ ਆ ਗਿਆ, ਬੰਦੇ ਉਦੋਂ ਵੀ ਘਬਰਾ ਗਏ। ਹਰ ਇੱਕ ਚੀਜ਼ ਜਿਹੜੀ ਹੈਗੀ ਸੀਗੀ ਉਹ ਕੀਬੋਰਡ ਨਾਲ ਹੀ ਹੱਲ ਹੋ ਜਾਂਦੀ। ਲੋਕਾਂ ਨੂੰ ਇਹ ਲੱਗਿਆ ਵੀ ਹੁਣ ਤਾਂ ਕੰਮ ਗਿਆ। ਔਰ ਫਿਰ ਮੋਬਾਈਲ ਆਏ। ਪਹਿਲਾਂ ਆਪਾਂ ਦੇਖਦੇ ਹਾਂ ਕੀਪੈਡ ਵਾਲੇ ਮੋਬਾਈਲ, ਹੌਲੀ ਹੌਲੀ ਮੋਬਾਈਲ ਜਿਹੜਾ ਅਪਡੇਟ ਹੋ ਗਏ ਤੇ ਅੱਜ ਦੇ ਮੋਬਾਈਲ ਤੁਸੀਂ ਦੇਖ ਲਓ, ਅੱਜ ਦਾ ਮੋਬਾਈਲ ਇਹੋ ਜਿਹਾ ਆ ਗਿਆ ਵੀ ਜਿਹਦੇ ਨਾਲ ਤੁਸੀਂ ਕਿਹੜੀ ਚੀਜ਼ ਤੁਹਾਡੀ ਹੈ ਨਹੀਂ, ਦੁਨੀਆ ਵਾਕਈ ਤੁਹਾਡੀ ਮੁੱਠੀ 'ਚ ਹੈ। ਤੇ ਆਉਣ ਵਾਲੇ ਸਮੇਂ 'ਚ ਮੋਬਾਈਲ ਇਹੋ ਜਿਹੇ ਆ ਜਾਣੇ ਆ ਕਿ ਤੁਹਾਡੇ ਹੱਥਾਂ 'ਚ ਮੋਬਾਈਲ ਹੋਣੇ ਨਹੀਂ, ਪਰ ਤੁਹਾਡੇ ਕੋਲ ਮੋਬਾਈਲ ਹੈਗਾ, ਦਿਸਣੇ ਨਹੀਂ ਕਿਸੇ ਨੂੰ। ਇਹ ਮੋਬਾਈਲ ਏਅਰ 'ਚ ਹੀ ਚੱਲਣਗੇ, ਹਵਾ 'ਚ ਹੀ ਸਕਰੀਨ ਖੁੱਲੂਗੀ, ਜਿਵੇਂ VR system ਆਇਆ ਹੋਇਆ। ਐਨਕਾਂ ਇਹੋ ਜਿਹੀਆਂ ਆ ਰਹੀਆਂ ਨੇ। ਆ ਹੁਣੀ ਇਹਨਾਂ ਨੇ ਇਹ ਗੱਲ ਕੀਤੀ ਹੈ ਕਿ ਇੱਕ ਕਾਫੀ ਨਾਮੀ ਕੰਪਨੀ ਹੈ ਰੇ-ਬੈਨ ਐਨਕਾਂ ਦੀ, ਉਹਨਾਂ ਦੀ ਐਨਕਾਂ 'ਚ ਇੱਕ ਅਜਿਹਾ ਸਿਸਟਮ ਆ ਰਿਹਾ ਹੈ ਜਿਹੜਾ ਕਿ ਤੁਹਾਨੂੰ ਇਹ ਦੱਸੇਗਾ ਵੀ ਤੁਸੀਂ ਸਾਰਾ ਦਿਨ ਕੀ ਕੀਤਾ, ਤੁਹਾਡੀਆਂ ਅੱਖਾਂ ਦੇ ਮੂਹਰੇ ਰੀਲ ਘੁੰਮ ਲੂਗੀ। ਤੁਸੀਂ ਤੁਰਦੇ ਫਿਰਦੇ ਕਿਤੇ ਚਾਬੀਆਂ ਰੱਖ ਕੇ ਭੁੱਲ ਗਏ ਹੋ ਤਾਂ ਤੁਹਾਨੂੰ ਉਹਨੇ ਦੱਸ ਦੇਣਾ ਵੀ ਤੁਸੀਂ ਪਹਿਲਾਂ ਇੱਥੇ ਗਏ ਸੀ, ਫਿਰ ਇੱਥੇ ਗਏ ਸੀ, ਆਹ ਪਈਆਂ ਤੁਹਾਡੀਆਂ ਚਾਬੀਆਂ। ਤੁਸੀਂ ਇਮੀਡੀਏਟਲੀ ਜੋ ਚੀਜ਼ ਚਾਹੁੰਦੇ ਹੋ, ਸੋਚਦੇ ਹੋ, ਨਾਲ ਹੀ ਕਲਿੱਕ ਕਰੋਗੇ ਤਾਂ ਅੱਖਾਂ ਦੇ ਸਾਹਮਣੇ ਤੁਹਾਡੇ ਆ ਜਾਣੀ ਹੈ। ਸੋ ਇਹ ਅਜਿਹੀ ਐਡਵਾਂਸਮੈਂਟ ਹੈ ਜਿਹੜੀ ਰੁਕ ਤਾਂ ਸਕਦੀ ਨਹੀਂ, ਪਰ ਫਿਰ ਵੀ ਇਹਦਾ ਇੱਕ ਬਹੁਤ ਪੋਜ਼ਿਟਿਵ ਪੱਖ ਵੀ ਹੈ। ਜਿਵੇਂ ਆਪਾਂ ਮੈਡੀਕਲ ਸਾਇੰਸ ਦੇ ਵਿੱਚ ਕਹਿ ਲਈਏ, ਮੈਡੀਕਲ ਸਾਇੰਸ ਦੇ ਵਿੱਚ ਆਪਾਂ ਡਾਕਟਰਸ ਨੂੰ ਕਿੰਨਾ ਸੌਖਾ ਹੋ ਗਿਆ। AI ਦੇ ਨਾਲ ਵੱਡੇ ਵੱਡੇ ਆਪਰੇਸ਼ਨ, ਜਿਹੜੇ ਅਸੰਭਵ ਆਪਰੇਸ਼ਨ ਆ, ਉਹ ਹੋਣ ਲੱਗ ਗਏ, ਮਨੁੱਖ ਦੀ ਜਾਨ ਬਚਣ ਲੱਗ ਗਈ। ਔਰ ਆਮ ਤੌਰ ਤੇ ਇਹ ਸਾਡੇ ਵਰਗੀਆਂ ਕੰਟਰੀਜ਼ ਨੇ, ਉੱਥੇ ਜਦੋਂ ਕੋਈ ਸਿਸਟਮ ਲਿਆ ਕੇ ਰੱਖਦਾ ਹੈ ਤਾਂ ਉਹ ਸਿਸਟਮ ਨੂੰ ਹੌਲੀ ਹੌਲੀ ਗਰਾਸ ਰੂਟ ਤੱਕ ਪਹੁੰਚਣ ਵਾਸਤੇ ਵੀ ਸਮਾਂ ਲੱਗ ਜਾਂਦਾ ਹੈ। ਜੇਕਰ ਸੋਸ਼ਲ ਸੰਸਥਾਵਾਂ ਪਹੁੰਚਾ ਦੇਣ ਤਾਂ ਉਹਦੇ ਖਰਚੇ ਵੀ ਘੱਟ ਜਾਂਦੇ ਨੇ। ਹੁਣ ਆਪਾਂ ਚਾਹੇ ਸੋਚੀਏ ਵੀ ਮਾਰਕੀਟ 'ਚ ਚਾਹੇ GPT 4, 5, 6, ਚਾਹੇ 10 ਆ ਜੇ, ਆਪਾਂ ਕਰਨਾ ਕੀ ਹੈ ਕਿ ਆਪਾਂ ਘਬਰਾਉਣਾ ਨਹੀਂ ਹੈਗਾ। AI ਤੇ ਆਟੋਮੇਟਡ ਦੋ ਸਿਸਟਮ ਨੇ, ਕਈ ਵਾਰੀ ਆਪਾਂ ਇਹਨਾਂ ਨੂੰ ਰਲਾ ਦਿੰਦੇ ਆ। ਆਟੋਮੇਟਡ ਸਿਸਟਮ 'ਚ ਉਹ ਹੁੰਦਾ ਕਿ ਡੇਟਾ ਪਹਿਲਾਂ ਮਿਲਿਆ ਵਾ ਹੁੰਦਾ, ਉਹਦੇ ਮੁਤਾਬਕ ਹੀ ਮਸ਼ੀਨ ਨੇ ਕੰਮ ਕਰਨਾ ਹੁੰਦਾ। AI 'ਚ ਉਹ ਹੈ ਕਿ ਮਸ਼ੀਨ ਕੁਝ ਹੋਰ ਵੀ ਸੋਚ ਸਕਦੀ ਹੈ।
ਸੋ ਇਸ ਤਰ੍ਹਾਂ ਦੀਆਂ ਡਿਵੈਲਪਮੈਂਟਸ ਆ ਗਈਆਂ ਨੇ, ਇਹਨਾਂ ਦੇ ਨਾਲ ਸਾਨੂੰ ਢਲਣਾ ਪਊਗਾ, ਹਾਰਨਾ ਨਹੀਂ। ਕਿਉਂਕਿ ਜੇਕਰ ਨਵੀਂ ਕੋਈ ਟੈਕਨੋਲੋਜੀ ਆਉਂਦੀ ਹੈ, ਕੰਪਿਊਟਰ ਨਵੇਂ ਆਏ ਸੀ, ਮੋਬਾਈਲ ਆਏ ਸੀ, ਤਾਂ ਬਹੁਤ ਸਾਰੇ ਜੇ ਕੰਮ ਖਤਮ ਹੋਏ ਤਾਂ ਬਹੁਤ ਸਾਰੇ ਕੰਮ ਸ਼ੁਰੂ ਵੀ ਹੋ ਗਏ। ਇਹ ਕਦੇ ਵੀ ਕੰਮ ਖਤਮ ਨਹੀਂ ਹੋ ਸਕਦੇ। ਕਦੇ ਵੀ ਕਿਸੇ ਨੇ ਇਹ ਨਹੀਂ ਸੁਣਿਆ ਸੀ ਕਿ ਪ੍ਰੌਮਪਟ ਕ੍ਰੀਏਟ ਕਰਨ ਕ੍ਰੀਏਟਰ ਦੀ ਜੌਬ ਵੀ ਨਿਕਲੂਗੀ। ਕਦੇ ਕਿਸੇ ਨੇ ਇਹ ਨਹੀਂ ਸੋਚਿਆ ਸੀਗਾ ਕਿ ਅਜਿਹੇ ਟ੍ਰੇਨਰਸ ਵੀ ਆਉਣਗੇ ਜਿਹੜੇ ਆਟੋਮੈਟਿਕਲੀ ਉਹਨਾਂ ਦੀ ਰਿਕੁਆਇਰਮੈਂਟ ਹੋਊਗੀ ਕਿ ਉਹਦੇ ਉਸੇ AI ਨੂੰ ਚਲਾਉਣ ਵਾਸਤੇ ਉਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਊਗੀ। ਸੋ ਇਹ ਇੱਕ ਪੋਜ਼ਿਟਿਵ ਪੱਖ ਹੈ ਤੇ ਇਹਨੂੰ ਆਪਾਂ ਨੂੰ ਦੇਖਣਾ ਹੀ ਚਾਹੀਦਾ। ਤਰੱਕੀ ਕਦੇ ਵੀ ਨਹੀਂ ਰੁਕਦੀ। ਉਹ ਲੋਕ ਜਿਹੜੇ ਲੋਕ ਤਰੱਕੀ ਹੋ ਰਹੀ ਨੂੰ, ਟੈਕਨੋਲੋਜੀ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਸਮਝ ਲਓ ਉਹ ਸਿਸਟਮ ਦੇ ਵਿੱਚ ਖੜ੍ਹੇ ਪਾਣੀ ਵਾਂਗੂ ਹੋਣਗੇ। ਸੋ ਸਿਸਟਮ ਦਾ ਵਿਰੋਧ ਕਰਨ ਦੀ ਥਾਂ ਤੇ ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ AI ਦੀ ਟੈਕਨੀਕ ਦੇ ਇਕੁਇਵਲੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰੋ। ਇਹ ਫੀਲਡ ਬਿਲਕੁਲ ਇਹੋ ਜਿਹਾ ਜਿਹਦੇ 'ਚ ਓਪਰਚੁਨਿਟੀਜ਼ ਬਹੁਤ ਨੇ। ਓਪਰਚੁਨਿਟੀਜ਼ ਇੰਨੀਆਂ ਨੇ ਕਿ ਮਨੁੱਖ ਇੰਡੀਪੈਂਡੈਂਟ ਹੋ ਜਾਂਦਾ, ਮਨੁੱਖ ਦੀ ਵੇਸਟ ਰੁਕ ਜਾਂਦੀ ਹੈ। ਨਿਰੰਤਰ ਪਾਣੀ ਵਾਂਗੂ ਚੱਲਣਾ ਹੀ ਮਨੁੱਖ ਦਾ ਕੰਮ ਹੈ। ਕੁਦਰਤ ਦਾ ਇਹ ਨਿਯਮ ਹੈ ਕਿ ਇਹ ਰੋਕਿਆ ਨਹੀਂ ਰੁਕਦੀ ਔਰ ਕਦੇ ਸਾਨੂੰ ਯਤਨ ਵੀ ਨਹੀਂ ਕਰਨਾ ਚਾਹੀਦਾ। ਹਾਂ, ਇਹ ਠੀਕ ਹੈ ਵੀ AI ਤੋਂ ਬਣੀਆਂ ਹੋਈਆਂ ਚੀਜ਼ਾਂ ਚਾਹੇ ਇੱਕ ਪੱਖ ਤੇ ਲਾਈਏ ਵੀ ਉਹ ਪ੍ਰੋਬਲਮ ਦਿੰਦੀਆਂ ਨੇ, ਦੂਜੇ ਪਾਸੇ ਤਾਂ ਅਸੀਂ ਦੇਖੀਏ ਕਿ ਇਹਦਾ ਅਸੀਂ ਆਨੰਦ ਵੀ ਬਹੁਤ ਲੈਂਦੇ ਹਾਂ। ਜੇਕਰ ਅਸੀਂ ਇਹਨਾਂ ਨੂੰ ਸਿੱਖਣ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਵਾਕਈ ਸਮੇਂ ਦੇ ਹਾਣੀ ਬਣਾਂਗੇ। ਸੋ ਡਾਰਕ ਸਾਈਡ ਨੂੰ ਦੇਖਣ ਦੀ ਬਜਾਏ ਪੋਜ਼ਿਟਿਵ ਸਾਈਡ ਨੂੰ ਦੇਖੀਏ ਕਿ ਟੈਕਨੋਲੋਜੀ ਮਨੁੱਖ ਨੂੰ ਕੀ ਦੇ ਰਹੀ ਹੈ ਤੇ ਟੈਕਨੋਲੋਜੀ ਦਾ ਹਾਣੀ ਹੋਣਾ ਹੀ ਸਮੇਂ ਦੀ ਲੋੜ ਹੈ। ਜੇ ਅਸੀਂ ਟੈਕਨੋਲੋਜੀ ਦੇ ਹਾਣੀ ਨਾ ਹੁੰਦੇ, ਅਸੀਂ ਗੱਡਿਆਂ ਤੇ ਹੀ ਉਵੇਂ ਹਲ ਵਾਹੀ ਜਾਂਦੇ, ਤਾਂ ਸਾਡੀ ਜ਼ਿੰਦਗੀ ਤੇ ਪਸ਼ੂਆਂ ਦੀ ਜ਼ਿੰਦਗੀ 'ਚ ਕੋਈ ਬਹੁਤਾ ਫਰਕ ਨਹੀਂ ਹੋਣਾ ਸੀ। ਸੋ ਮਨੁੱਖ ਦੀ ਜਿਹੜੀ ਕ੍ਰੀਏਟਿਵ ਬਿਰਤੀ ਹੈ, ਉਹਨੂੰ ਟਿਕਣ ਨਹੀਂ ਦਿੰਦੀ। ਤੇ ਜਿਹੜੇ ਅਗਲੇ ਮਨੁੱਖ ਨੇ ਘੌਲੀ, ਉਹ ਇਹਨਾਂ ਚੀਜ਼ਾਂ ਤੋਂ ਘਬਰਾਉਣ ਨਾ, ਉਹ ਘੋਲ ਨਾ ਕਰਨ, ਉਹਦੇ ਹਾਣੀ ਬਣਨ ਦੀ ਕੋਸ਼ਿਸ਼ ਕਰਨ, ਤਾਂ ਕਦੇ ਵੀ AI technique ਤੁਹਾਨੂੰ ਥੱਲੇ ਨਹੀਂ ਲੈ ਕੇ ਜਾਵੇਗੀ, ਨੀਵਾਂ ਨਹੀਂ ਦਿਖਾਵੇਗੀ। ਬਹੁਤ ਬਹੁਤ ਧੰਨਵਾਦ।